ਚੱਲਦੇ ਵਿਆਹ ਦੇ ਵਿੱਚ ਮਾਵਾਂ ਧੀਆਂ ਨੇ ਸਟੇਜ ਉੱਪਰ ਚੜ੍ਹ ਕੇ ਕੱਢੀ ਪੜਾਂ ਤੇ ਕੀਤਾ ਦਿਲ ਖੁਸ਼। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਵਿਆਹ ਵਾਲੇ ਦਿਨ ਜਦੋਂ ਕੁੜੀ ਨੇ ਆਪਣੀ ਮਨਪਸੰਦੀ ਦਾ ਗੀਤ ਲਾ ਕੇ ਆਪਣੀ ਮਾਂ ਦੀ ਫੜੀ ਬਾਂਹ ਤੇ ਸਟੇਜ ਉੱਪਰ ਪਾਇਆ ਬੇਹੱਦ ਖੂਬ ਸੋਹਣਾ ਭੰਗੜਾ, ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਹਰ ਇੱਕ ਪੰਜਾਬੀ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀ ਵਿਆਹ ਵਾਲੇ ਦਿਨ ਧਰਤੀ ਉੱਪਰ ਅੱਡੀ ਵੀ ਨਹੀਂ ਲਾਉਂਦੇ, ਜਿੱਥੇ ਕਿ ਹਰ ਇੱਕ ਪੰਜਾਬੀ ਦਾ ਦਿਲ ਉਡੂ ਉਡੂ ਕਰਦਾ ਰਹਿੰਦਾ ਹੈ। ਤੇ ਤੁਸੀਂ ਇਸ ਵੀਡੀਓ ਬਾਰੇ ਦੋਸਤੋ ਸਾਫ਼-ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਕੁੜੀ ਦੇ ਅੰਦਰ ਕਿੰਨਾ ਚਾਅ ਤੇ ਇਸ ਦੀਆਂ ਕਿੰਨੀਆਂ ਭਾਵਨਾਵਾਂ ਹੋਣਗੀਆਂ ਇਸ ਵਿਆਹ ਨੂੰ ਲੈ ਕੇ, ਜੋ ਕਿ ਇਸ ਨੇ ਵਿਆਹ ਦੇ ਵਿੱਚ ਨੱਚਣ ਦੇ ਲਈ ਬੇਹੱਦ ਇੰਤਜ਼ਾਰ ਕੀਤਾ ਹੋਵੇਗਾ। ਤੇ ਉੱਥੇ ਦੋਸਤੋ ਇਸ ਕੁੜੀ ਨੇ ਆਪਣੀ ਮਨਪਸੰਦੀ ਦੇ ਗੀਤ ਉੱਪਰ ਲਾ ਕੇ ਫਿਰ ਆਪਣੀ ਮਾਂ ਦੇ ਨਾਲ ਕੱਢੀ ਸਟੇਜ ਉੱਪਰ ਪੜਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਪੰਜਾਬੀ ਵਿਆਹ ਵਾਲੇ ਦਿਨ ਤੇ ਹੋਰ ਵੀ ਹਰਿਆਣੇ ਦੇ ਲੋਕ ਵੀ ਸਟੇਜ ਉੱਪਰ ਬੇਹੱਦ ਸੋਹਣਾ ਨੱਚਦੇ ਹਨ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ ਸਾਡੇ ਚੈਨਲ।